ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਉਹਨਾਂ ਭਰਾਵਾਂ ਲਈ ਜਿਨ੍ਹਾਂ ਨੇ ਕੋਈ ਨੁਕਰਾ ਸਾਹਣ, ਚੰਗੇ ਕੱਦ ਵਾਲਾ, ਚੰਗੀਆਂ ਬਰੀਕੀਆਂ ਵਾਲੇ, ਚੰਗੇ ਖਾਨਦਾਨ ਦਾ, ਘਰੇ ਆਪਦੇ ਹੱਥੀਂ ਪਾਲਣਾ, ਪੈਸੇ ਲਾਉਣੇ ਆ ਥੋੜੇ। ਤਾਂ ਮਿੱਤਰੋ, ਆਹ ਵਛੇਰਾ ਦੇਖ ਲਿਓ, ਲੈਂਥ ਵਾਲੇ ਪਾਸੋਂ, ਮਜ਼ਬੂਤੀ ਵਾਲੇ ਪਾਸੋਂ, ਸੁਨੱਖ ਪੁਣੇ ਵਾਲੇ ਪਾਸੋਂ ਕੋਈ ਤੋੜ ਨਹੀਂ ਇਹਦਾ, ਕਹਿ ਸਕਦੇ ਹਾਂ ਓਕੇ ਰਿਪੋਰਟਾਂ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਨੁਕਰਾ ਵਛੇਰਾ ਲਿਆਤਾ ਤੁਹਾਡੇ ਲਈ। ਘਰੇ ਘੋੜਾ ਬਣਾਉਣਾ ਤਾਂ ਇਹ ਤੋਂ ਚੰਗਾ ਤੇ ਇਹ ਤੋਂ ਜਾਇਜ਼ ਰੇਟ 'ਚ ਤੁਹਾਨੂੰ ਬੱਚਾ ਨਹੀਂ ਮਿਲਣਾ। ਪੀਲੇ ਪਨ 'ਚ ਜ਼ਰੂਰ ਹੈ, ਕਿਉਂਕਿ ਜਿਨ੍ਹਾਂ ਤੋਂ ਲਿਆਂਦਾ ਉਹਨਾਂ ਨੇ ਨਵਾਇਆ ਨਵੂਇਆ ਬਹੁਤ ਘੱਟ, ਜਮਾਂ ਨਾ ਮਾਤਰ ਹੀ ਨਵਾਇਆ ਸੀ, ਤੇ ਇੱਕ ਵਾਰ ਨਵਾਉਣਾ ਤੁਹਾਨੂੰ ਵੀ ਪਤਾ ਪੀਲਾਪਨ ਨੁਕਰਿਆਂ ਤੋਂ ਨਹੀਂ ਉੱਡਦਾ। ਬੱਚਾ ਵੀਡੀਓ ਤਾਂ ਨਵਾ ਕੇ ਬਣਾਈ, ਪਰ ਜਿਹੜਾ ਪੀਲਾਪਨ ਆ ਉਹ ਹੁਣ ਦੋ ਚਾਰ ਵਾਰ ਨਵਾਉਣ ਤੋਂ ਉੱਡੂ, ਪਰ ਬੱਚੇ ਦੇ ਜਿਹੜਾ ਪਿੰਡੇ ਤੇ ਸਿਪਕਾ ਜਾਂ ਸਪੌਟ ਨਹੀਂ ਹੈਗਾ ਜੀ। ਸਾਰੀ ਡਿਟੇਲ ਦਵਾਂਗੇ, ਬਸ ਤੁਸੀਂ ਵੀਡੀਓ ਦੇ ਨਾਲ ਜੁੜੇ ਰਹਿਣਾ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਜੇ ਤੁਹਾਨੂੰ ਵੀਡੀਓ ਬਣਾਉਣ ਦਾ ਆਪਣਾ ਢੰਗ ਵਧੀਆ ਲੱਗਿਆ ਤੇ ਜਾਇਜ਼ ਰੇਟ 'ਚ ਜਾਨਵਰ ਲੱਗ ਗਏ ਤਾਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨੋਟੀਫਿਕੇਸ਼ਨ ਔਨ ਕਰ ਲਿਓ, ਤੇ ਜੇ ਵੀਡੀਓ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਸਾਰੀ ਡਿਟੇਲ ਬੱਚੇ ਦੀ। ਦੋਸਤੋ, 8-9 ਮਹੀਨਿਆਂ ਦਾ ਬੱਚਾ ਜੀ। ਲੱਤ ਦੀ ਨਲੀ ਚੈੱਕ ਕਰੋ ਕਿੰਨੀ ਲੰਮੀ ਹੈ। ਕੱਦ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਲੈਣਾ। ਆਮ ਬੱਚਿਆਂ ਨਾਲੋਂ ਲੰਬਾ ਵੀ ਜ਼ਿਆਦਾ, ਲੰਬਾਈ 'ਚ ਵੀ ਆ, ਕਿਉਂਕਿ ਆਮ ਤੌਰ ਤੇ ਘੋੜੇ ਵਾਲੇ ਇਹ ਚੀਜ਼ ਦੇਖਦੇ ਘੋੜੀ ਮੀਟਿੰਗ ਕਰਾਉਣ ਤੋਂ ਪਹਿਲਾਂ ਘੋੜੀਆਂ ਵਾਲੇ ਵੀ ਲੈਂਥ ਦਾ ਵੀ ਹੋਵੇ, ਗਰਦਨ ਦਾ ਵੀ ਚੰਗਾ ਹੋਵੇ, ਕੰਨਾਂ ਦਾ ਸੁਨੱਖਾ ਹੋਵੇ, ਮਜ਼ਬੂਤੀ ਹੋਵੇ, ਸੁੰਬ ਦੀ ਮਜ਼ਬੂਤੀ ਹੋਵੇ। ਤਾਂ ਮਿੱਤਰੋ, ਸਾਰੀਆਂ ਚੀਜ਼ਾਂ ਇਹਦੇ ਵਿੱਚ। ਹਜੇ 8 ਮਹੀਨਿਆਂ ਦਾ ਹੋਇਆ, ਕੱਦ ਵੀ ਸੋਹਣਾ, ਗਰਦਨ ਦੀ ਪ੍ਰੋਫਾਈਲ ਦੇਖੋ, ਲੰਮੀ ਧੌਣ, ਕੁੰਡ ਕੁੰਡ ਕਿੰਨਾ ਸੋਹਣਾ, ਮਣੀਆਂ ਕਿੰਨਾ ਜ਼ਿਆਦਾ ਬਰੀਕ ਆ। ਤੇ ਮਾਰਵਾੜੀ ਵਾਲਾ ਕਹਿ ਸਕਦੇ ਆ ਇੱਕ ਹਿਸਾਬ ਦਾ, ਬਣਤਰਾਂ ਜਿਹੜੀਆਂ ਗਰਦਨ ਦੀਆਂ ਜਮਾਂ ਮਾਰਵਾੜੀ ਵਾਲੀਆਂ। ਖੜਨੇ ਖੁੜਨੇ ਦੇਖੋ ਕਿੰਨਾ ਚੰਗਾ। ਬਾਕੀ ਤੁਸੀਂ ਸੁੰਬ ਦੇਖ ਸਕਦੇ ਹੋ, ਸੁੰਬ ਮੌਜੂਦ ਆ, ਕੰਨਾਂ ਦਾ ਵੀ ਸੁਨੱਖਾ। ਜੇ ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ, ਮਾਲਕਾਂ ਨੇ ਆਪਾਂ ਨੂੰ ਨੂਰੇ ਘੋੜੇ ਦਾ ਦੱਸ ਕੇ ਦਿੱਤਾ, ਬਾਕਰਪੁਰ ਵਾਲੇ ਦਾ। ਪੈਰਾਂ ਪੂਰਾਂ ਦਾ ਚੰਗਾ, ਲੰਬਾਈ 'ਚ ਵੀ ਸੋਹਣਾ ਤੇ ਕੰਨਾਂ 'ਚ ਸਪੌਟ ਹੈਗੇ ਦੋਸਤੋ ਇਹਦੇ। ਜਿਹੜੀ ਚੀਜ਼ ਆਪਾਂ ਤੁਹਾਨੂੰ ਵੀਡੀਓ 'ਚ ਦੱਸਦੇ, ਕੋਈ ਬਾਲ ਭੌਰੀਆਂ ਦਾ ਗਲਤ ਨਹੀਂ, ਕੋਈ ਰੇਸਾ ਨਹੀਂ ਪੈਰਾਂ 'ਚ ਭਰਿਆ, ਕੋਈ ਪੋਟ ਨਹੀਂ, ਕੁਛ ਨਹੀਂ, ਪੂਰਾ ਓਕੇ ਰਿਪੋਰਟਾਂ ਬੱਚੇ ਦੀਆਂ। ਨੂਰੇ ਦਾ ਬੱਚਾ ਜੀ, ਪਿੰਡੇ ਤੋਂ ਸਪੌਟਲੈਸ ਆ, ਕੰਨਾਂ 'ਚ ਦੋ ਚਾਰ ਸਪੌਟ ਹੈਗੇ ਆ ਜੀ, ਤੇ ਬਾਲ ਭੌਰੀਆਂ ਦੇ ਸਾਫ ਆ। ਦੇਖੋ ਖੜਨੇ ਖੁੜਨੇ ਦਾ ਕਿੰਨਾ ਚੰਗਾ, ਲੈਂਥ ਲੁੰਥ ਦਾ ਵੀ ਸੋਹਣਾ, ਮਜ਼ਬੂਤੀ ਵੀ ਹੋਣਾ ਤਾਂ ਤੁਹਾਡੇ ਤੇ ਡਿਪੈਂਡ ਆ। ਜੇ ਘੋੜਾ ਬਣਾਉਣਾ ਤਾਂ ਸਾਲ ਸਾਂਭ ਕੇ 2 ਸਾਲ ਦਾ ਛੱਡਣ ਵਾਲਾ ਹੋ ਜੂ, ਕਿਉਂਕਿ ਬੱਚੇ ਦੇ ਹਾਈਟ ਵੀ ਸੋਹਣੀ ਕਰ ਰਿਹਾ, ਗਰੋਥ ਸੋਹਣੀ ਆ, ਬਣਤਰਾਂ ਸੋਹਣੀਆਂ ਤੇ ਘੋੜੀ ਵੀ ਬਹੁਤ ਪਊ, ਤੇ ਬਾਬੇ ਦੀ ਕਿਰਪਾ ਨਾਲ ਰਿਜ਼ਲਟ ਵਾਲੀ ਵੀ ਤੈਂ ਤੋੜ ਤੋਂ ਚੰਗਾ ਰਿਜ਼ਲਟ ਸੂ। ਸੋ ਰੇਟ ਦੋਸਤੋ ਜਾਇਜ਼ ਹੀ ਆ, ਜਿਹੜੇ ਹਿਸਾਬ ਨਾਲ ਆਪਾਂ ਹੁਣ ਅੱਜ ਕੱਲ੍ਹ ਨੁਕਰਿਆਂ ਦਾ ਰੇਟ ਵਧਿਆ ਹੋਇਆ ਜਾਂ ਚੰਗੇ ਵਛੇਰੇ ਵਛੇਰੀਆਂ ਦਾ ਲੋਕ ਮੁੱਲ ਕਰਦੇ ਆ, ਉਹਨਾਂ ਨਾਲੋਂ ਜਾਇਜ਼ ਮਿਲੂ। ਦੇਖੋ ਖੜਨੇ ਖੁੜਨੇ ਦਾ ਕਿੰਨਾ ਚੰਗਾ, ਸੋ ਕੁਆਲਿਟੀ ਦਾ ਆਪਾਂ ਕਹਿ ਸਕਦੇ ਹਾਂ ਬੱਚਾ। ਤੇ ਜੇ ਕਿਸੇ ਭਰਾ ਨੇ ਘੋੜਾ ਬਣਾਉਣ ਵਾਸਤੇ ਵਛੇਰਾ ਚਾਹੀਦਾ ਹੋਇਆ ਤਾਂ ਇੱਕ ਵਾਰ ਆ ਕੇ ਵਛੇਰਾ ਜ਼ਰੂਰ ਦੇਖਿਓ। ਖੜਨੇ ਖੁੜਨੇ ਦਾ ਬਾ ਕਮਾਲ ਹੈ ਜੀ, ਬਾਲ ਭੌਰੀਆਂ ਦਾ ਸਾਫ ਆ, ਸਾਊ ਠੰਡਾ। ਸੋ ਨੰਬਰ ਦੇ ਤੇ ਉੱਪਰ ਸਕਰੀਨ ਦੇ ਉੱਤੇ ਫੋਨ ਲਾ ਲਿਓ ਤੇ ਮਿਲਦੇ ਆ ਜਲਦ ਨਵੀਂ ਵੀਡੀਓ ਨਾਲ।